ਸੀਐਮ ਤਾਂ ਕਹਿੰਦਾ ਮੈਨੂੰ ਕੁਰਸੀ ਦਾ ਲਾਲਚ ਕੋਈ। ਲਓ ਜੀ, ਇਹ ਕਮੈਂਟ ਨਾ ਕਾਫੀ ਵਾਰੀ ਆ ਗਿਆ ਮਿੰਟੂ ਜੀ। ਹੁਣ ਇੱਕ ਪਾਸੇ ਤਾਂ ਸੀਐਮ ਸਾਹਿਬ ਕਹਿੰਦੇ ਆ ਵੀ ਇੰਨਾ ਬਦਲ ਦਿਆਂਗੇ, ਮਾਡਲ ਨਵਾਂ ਬਣਾ ਦਿਆਂਗੇ, ਇਹੋ ਜਿਹਾ ਮਾਡਲ ਕਹਿੰਦੇ ਬਣਾਵਾਂਗੇ ਵੀ ਸਾਰਾ ਮੁਲਕ ਦੇਖੂਗਾ। ਦੂਜੇ ਪਾਸੇ ਉਹ ਕਹਿ ਰਿਹਾ ਵੀ ਮੈਨੂੰ ਤੇ ਕੁਰਸੀ ਦਾ ਲਾਲਚ ਕੋਈ ਨਹੀਂ। ਹਾਲਾਂਕਿ ਆਪਾਂ ਇਹ ਗੱਲ ਕਰਦੇ ਰਹੇ ਹਾਂ ਵੀ ਵੇਖਿਓ ਕਿਤੇ ਕੁਰਸੀ ਦਾ ਬਹਾਨਾ ਜਿਹਾ ਲਾ ਕੇ ਪਾਸੇ ਨਾ ਹੋ ਜਾਣ, ਕਿਤੇ ਉਹੀ ਗੱਲ ਤਾਂ ਨਹੀਂ?
ਦੇਖੋ, ਗੱਲ ਪਤਾ ਕੀ ਆ ਸੁਖਮ ਸਾਹਿਬ, ਜਿਹੜਾ ਇਹ ਚਰਚਾ ਚੱਲਿਆ, ਇੱਕ ਅਖਬਾਰ ਨੇ ਦਾਅਵਾ ਕੀਤਾ, ਠੀਕ ਹੈ ਜੀ, ਇੱਕ ਅਖਬਾਰ ਦਾ ਦਾਅਵਾ, ਹਿੰਦੀ ਅਖਬਾਰ ਦਾ ਦਾਅਵਾ ਹੈ ਕਿ ਕੱਲ੍ਹ ਜਦੋਂ ਕੈਬਨਿਟ ਮੀਟਿੰਗ ਸਟਾਰਟ ਹੋਈ ਤਾਂ ਮੁੱਖ ਮੰਤਰੀ ਸਾਹਿਬ ਪਹਿਲਾਂ ਹੀ ਆ ਗਏ ਸੀਗੇ ਉਚੇਚੇ ਤੌਰ ਤੇ, ਤਾਂ ਉੱਥੇ ਧਿਆਨ ਦਵਾਇਆ ਗਿਆ Kunwar Vijay Pratap Singh ਦੇ ਬਿਆਨ ਬੰਨੀ।
ਜੀ। ਹੂੰ। ਜੀ।
Kunwar Vijay Pratap Singh ਦਾ ਬਿਆਨ ਕੀ ਹੈ ਕਿ ਹੁਣ ਵੇਲਾ ਆ ਗਿਆ ਜੀ ਕਿ ਮਾਨ ਸਾਹਿਬ ਨੂੰ ਬਦਲ ਦਿਓ।
ਹੂੰ।
ਤੇ ਵੈਸੇ Kunwar Vijay Pratap Singh ਹੋਰਾਂ ਬਾਰੇ ਮੈਂ ਭਵਿੱਖਬਾਣੀ ਤਕਰੀਬਨ ਇਹੋ ਕੀਤੀ ਸੀ ਕਿ ਜਦੋਂ ਵੀ ਕਿਤੇ ਨਾ ਬਾਗ ਪੁੱਟਣ ਦਾ ਵੇਲਾ ਆਇਆ ਤੇ ਕਰ ਕਮਲਾਂ ਨਾਲ ਸ਼ੁਰੂਆਤ ਇੱਥੋਂ ਹੀ ਹੋਣੀ ਹੈ ਜੀ।
ਹੂੰ। ਜੀ, ਕਿਉਂਕਿ ਸਭ ਤੋਂ ਪਹਿਲਾਂ ਵੱਡੀਆਂ ਵੱਡੀਆਂ ਗੱਲਾਂ ਇੱਥੇ ਹੀ ਹੋਣੀਆਂ ਸ਼ੁਰੂ।
ਹਾਂਜੀ, ਤੇ ਜੇ ਮੰਨ ਲਓ ਕੱਲ੍ਹ ਨੂੰ ਕੋਈ ਵੱਡਾ ਫੇਸ ਬਣਿਆ ਪ੍ਰਵਾਸੀ ਵਰਸਸ ਪੰਜਾਬੀ, ਤਾਂ ਉਹਦੇ ਵਿੱਚ ਵੀ ਇੱਕ ਵੱਡਾ ਫੇਸ ਯਾਨੀ ਚਰਚਾ ਵਾਲਾ ਜਿਹੜਾ ਕੁੰਵਰ ਸਾਹਿਬ ਹੋ ਸਕਦੇ ਆ।
ਹੂੰ। ਜੀ। ਹੂੰ।
ਕੁੰਵਰ ਸਾਹਿਬ ਜਿਸ ਤਰ੍ਹਾਂ ਬੋਲਦੇ ਆ ਤੇ ਜਿਸ ਤਰ੍ਹਾਂ ਉਹਨਾਂ ਨੂੰ ਬੋਲਣ ਵਾਸਤੇ ਸਪੀਕਰ ਸਾਹਿਬ ਟਾਈਮ ਦਿੰਦੇ ਆ, ਉਹ ਵੀ ਹਾਂਜੀ ਕਹਿ ਲਓ ਕਿ ਬੜੀ ਅਲੋਕਾਰੀ ਜਿਹੀ ਗੱਲ ਹੈ।
ਜੀ। ਹੂੰ, ਪਾਜ ਉਧੇੜਦੇ ਹੋ ਪੂਰੇ ਜ਼ੋਰ ਲਾ ਲਾ ਕੇ। ਜੀ।
ਤਾਂ ਹੁਣ ਜਿਹੜਾ ਉਹਨਾਂ ਨੇ ਉੱਥੇ ਇਹ ਸਟੇਟਮੈਂਟ ਦਿੱਤਾ ਤੇ ਦੱਸਦੇ ਆ ਕਿ ਕੁਝ ਜਿਹੜੇ ਇਹਨਾਂ ਦੇ ਮੰਤਰੀ ਸੀਗੇ ਉਹਨਾਂ ਨੇ ਧਿਆਨ ਦਵਾਇਆ
ਹੂੰ।
ਸਾਥੀਆਂ ਨੇ ਕਿ ਮਾਨ ਸਾਹਿਬ ਬਈ ਕੁੰਵਰ ਸਾਹਿਬ ਤੇ ਆਹ ਗੱਲ ਕਹਿੰਦੇ ਆ, ਤੇ ਕਹਿੰਦੇ ਆ ਕਿ ਮਾਨ ਸਾਹਿਬ ਨੇ ਬੇਪਰਵਾਹੀ ਨਾਲ ਆਖਿਆ, ਉਹਨੇ ਆਖਿਆ ਕਿ ਦੇਖੋ ਬਾਈ ਜਿਹਨੇ ਬਣਨਾ ਤੇ ਬਣ ਜਾਵੇ, ਮੈਂ ਤੇ ਛੱਡਣ ਨੂੰ ਤਿਆਰ ਆ।
ਹੂੰ।
ਇਹ ਗੱਲ ਇੱਕ ਅਖਬਾਰ ਨੇ ਲਿਖੀ ਆ। ਦੇਖੋ ਇਹਦੀ ਅਧਿਕਾਰਤ ਪੁਸ਼ਟੀ ਕਿਸੇ ਕੋਲ ਨਹੀਂ। ਸਾਡਾ ਪਤਾ ਕੀ ਸਿਸਟਮ ਆ, ਪੰਜਾਬੀ ਮੀਡੀਆ ਕਾਪੀ ਪੇਸਟ ਚੱਕ ਦਿੰਦਾ ਕੰਮ, ਠੀਕ ਹੈ ਜੀ।
ਜੀ। ਹੂੰ।
ਅਖਬਾਰਾਂ 'ਚ ਅਸੀਂ ਕੰਮ ਕੀਤਾ ਲੰਮਾ ਸਮਾਂ, ਸਾਨੂੰ ਪਤਾ ਹੁੰਦਾ ਕਿ ਮੂਲ ਰੂਪ 'ਚ ਕਿਹਦੀ ਖਬਰ ਹੈ, ਉਹਦਾ ਸੋਰਸ ਕੀ ਆ, ਠੀਕ ਹੈ ਜੀ, ਕਿੰਨੀ ਕੁ ਉਹਦੇ 'ਚ ਸੱਚਾਈ ਹੋ ਸਕਦੀ ਹੈ ਜਾਂ ਸੱਚ ਦੇ ਕਿੰਨੀ ਕੁ ਕਰੀਬ ਹੋ ਸਕਦੀ ਹੈ, ਠੀਕ ਹੈ ਜੀ।
ਬਿਨਾਂ ਕਿਸੇ ਪੁਸ਼ਟੀ, ਬਿਨਾਂ ਕਿਸੇ ਤੱਥ ਦੇ। ਹੂੰ। ਜੀ। ਹੂੰ।
ਬੇਸਿਕਲੀ ਉਹ ਖਬਰ ਇੰਦਰਪ੍ਰੀਤ ਸਿੰਘ ਜੀ ਦੀ ਆ, ਤਾਂ ਉਹ ਸਾਡੇ ਵੈਬ ਚੈਨਲ ਵਾਲੇ ਚੱਕ ਦਿੰਦੇ ਆ, ਕਿਸੇ ਦਾ ਹਵਾਲਾ ਨਹੀਂ, ਕਿਸੇ ਦਾ ਕੋਈ ਲੈਣਾ ਨਹੀਂ ਦੇਣਾ ਨਹੀਂ।
ਜੀ। ਹੂੰ।
ਹੋ ਸਕਦਾ ਉਹਨਾਂ ਦੇ ਕੋਲ ਇਹ ਜਾਣਕਾਰੀ ਹੋਵੇ ਪੁਖਤਾ ਤੌਰ 'ਤੇ, ਤੇ ਹੋ ਸਕਦਾ ਕਿਉਂਕਿ ਦੇਖੋ ਕਈ ਵਾਰ ਚੀਜ਼ਾਂ ਹੁੰਦੀਆਂ ਨੇ ਨਾ ਕਿ ਬਹੁਤ ਕੁਛ ਆ, ਜਦੋਂ ਆਪਾਂ ਵੀ ਕੈਮਰੇ ਤੋਂ ਪਾਸੇ ਹੁੰਦੇ ਆ, ਕਿੰਨਾ ਕੁਛ ਆਪਾਂ ਰੱਖਦੇ ਆ, ਕੋਈ ਸੱਜਣ ਸਨੇਹੀ ਆਪਣਾ ਬੈਠਾ ਹੁੰਦਾ, ਭਰਾ ਬੈਠਾ ਹੁੰਦਾ ਨਾ, ਤਾਂ ਬਹੁਤ ਸਾਰੀਆਂ ਗੱਲਾਂ ਆਪਾਂ ਐਸੀਆਂ ਕਰਦੇ ਆ ਜਿਹੜੀਆਂ ਗੱਲਾਂ ਪ੍ਰੋਫੈਸ਼ਨਲੀ ਆਪਾਂ ਨਹੀਂ ਕਰਦੇ ਜਾਂ ਜਨਤਕ ਤੌਰ ਤੇ ਨਹੀਂ ਕਰਦੇ।
ਬਿਲਕੁਲ ਬਿਲਕੁਲ। ਹੂੰ। ਜੀ। ਬਿਲਕੁਲ। ਨਹੀਂ ਕਰਦੇ, ਬਿਲਕੁਲ। ਹੂੰ।
ਤਾਂ ਭਰਾ ਬੈਠਾ ਹੁੰਦਾ, ਤੁਸੀਂ ਦਿਲ ਦੀ ਫੀਲਿੰਗ ਆਪਣੀ ਸ਼ੇਅਰ ਕਰਦੇ ਹੋ, ਘਰ ਦੀ ਗੱਲ ਕਰਦੇ ਹੋ, ਤਾਂ ਉੱਦਾਂ ਹੀ ਇਹ ਵੀ ਨੇ ਨਾ ਆਪਸ ਦੇ ਵਿੱਚ।
ਉਹ ਤੁਸੀਂ ਬਿਲਕੁਲ ਔਨ ਮੀ। ਹੂੰ।
ਜਿਹੜੇ ਇੱਕ ਸੰਗਠਨ 'ਚ ਅੱਠ ਸਾਲ ਤੋਂ ਆ, ਦਸ ਸਾਲ ਤੋਂ ਆ, ਕੁਝ ਤੇ ਤਾਲੁਕਾਤ ਤੇ ਯਾਰਾਂ ਵਰਗੇ ਭਰਾਵਾਂ ਵਰਗੇ ਹੁੰਦੇ ਹੀ ਆ ਨਾ।
ਜੀ। ਹੁੰਦੇ ਹੁੰਦੇ ਬਿਲਕੁਲ।
ਤਾਂ ਨਾਰਮਲੀ ਜੇ ਨਹੀਂ ਵੀ ਤੇ ਕਈ ਵਾਰ ਸਾਡੇ ਪੰਜਾਬੀਆਂ ਦੀ ਆਦਤ ਆ ਵੀ ਊਂ ਹੀ ਮਜ਼ਾਕ ਜਿਹੀ 'ਚ ਮੰਨ ਲਓ ਕਿ ਹੁਣ ਪਤਾ ਤੇ ਹੁੰਦਾ, ਮੰਨ ਲਓ ਮੇਰੇ ਖਿਲਾਫ ਟਰੋਲਿੰਗ ਸ਼ੁਰੂ ਹੋ ਗਈ ਹੈ ਤੇ ਮੈਨੂੰ ਕਿਹੜਾ ਪਤਾ ਨਹੀਂ, ਮੈਂ ਤੇ ਚੁੱਪ ਕਰਕੇ ਬੈਠਾ, ਤੇ ਉਹ ਕੱਟ ਕੇ ਸਕਰੀਨਸ਼ਾਟ ਟਾਈਮ ਲਾ ਕੇ ਉਹ ਮੈਨੂੰ WhatsApp ਕਰਨਗੇ ਕਿ ਆਹ ਦੇਖ ਵੀਰੇ, ਆ ਤੇਰੇ ਬਾਰੇ ਫਲਾਣਾ ਆਹ ਕਹੀ ਜਾਂਦਾ।
ਹੂੰ। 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 ਹੂੰ।
ਬਈ ਕਹੀ ਜਾਂਦਾ, ਜੇ ਤੂੰ ਮੇਰੇ ਬਾਰੇ ਕੁਝ ਨਹੀਂ ਕਹਿ ਸਕਦਾ ਤੇ ਤੂੰ ਆਪ ਦਾ ਟਾਈਮ ਨਾ ਵੇਸਟ ਕਰ, ਠੀਕ ਹੈ ਨਾ।
ਜੀ ਬਿਲਕੁਲ। ਹੂੰ।
ਉਹ ਸਾਡੀ ਇਹ ਆਦਤ ਵੀ ਵੀ ਚੁਚਰੀ ਛੇੜ ਦਿਓ ਇੱਕ ਵਾਰੀ, ਇਹ ਵੀ ਹੈ।
ਹੂੰ। ਉਹ ਸੱਚਾਈ ਹੋਵੇ ਨਾ ਹੋਵੇ, ਬਸ ਮਾੜੀ ਜਿਹੀ ਕਿਤੋਂ ਗੱਲ ਦੀ ਜਿਵੇਂ ਕਹਿ ਲਓ ਨਿਕਲੇ ਤੇ।
ਹਾਂਜੀ, ਹੋ ਸਕਦਾ ਉੱਥੇ ਉੱਥੇ ਮਾਨ ਸਾਹਿਬ ਦੇ ਸਾਹਮਣੇ ਕਿਸੇ ਨੇ ਚੁਚਰੀ ਛੇੜ ਦਿੱਤੀ ਹੋਵੇ ਵੀ ਰਿਐਕਸ਼ਨ ਦੇਖੀਏ ਇਹਨਾਂ ਦਾ ਕੀ ਹੈ, ਤੇ ਫਿਰ ਮਾਨ ਸਾਹਿਬ ਕੋਲ ਕੀ ਬਚਿਆ?
ਹੂੰ। ਬਿਲਕੁਲ।
ਅਗਲਾ ਇਹੀ ਕਹੂਗਾ, ਹੋਰ ਉਹ ਕੀ ਕਹੀ ਜਾਵੇ ਕਿ ਭਾਈ ਮੈਂ ਤੇ ਭਾਈ ਮੈਂ, ਮੈਂ ਤੇ ਪਾ ਲੈਣੀ ਆ ਜੱਫੀ ਕੁਰਸੀ ਨੂੰ, ਤੇ ਕੇਜਰੀਵਾਲ ਸਾਹਿਬ, ਪਾਠਕ ਸਾਹਿਬ ਇਹ ਜਿਵੇਂ ਮਰਜ਼ੀ ਲੱਗਣ, ਜਿਵੇਂ ਰੱਸਾ ਕੱਛੀ ਚ ਬੀਂਡੀ ਪਾਈ ਦੀ, ਉਹ ਅੱਗੇ ਨਹੀਂ ਹੁੰਦਾ ਢਿੱਡ ਨੂੰ ਪਾਇਆ ਹੁੰਦਾ ਭਲਾ, ਇੱਕ ਵਾਰੀ ਮੇਰੇ ਵੀ ਪਵਾ ਦਿੱਤੀ, ਉਹ ਸਾਡੇ ਪਿੰਡ ਸੀਗਾ, ਤੇ ਮੈਨੂੰ ਮੈਂ ਮੈਂ ਕਿਹਾ ਸੌਖਾ ਹੀ ਆ ਕੰਮ ਕਿਤੇ।
ਹੂੰ, ਮੈਂ ਨਹੀਂ ਛੱਡਦਾ, ਇਹ ਕਹਿ ਨਹੀਂ ਸਕਦਾ। ਹੂੰ, ਜੀ ਜੀ ਬਿਲਕੁਲ ਬਿਲਕੁਲ। <laughs> ਜੀ।
ਤੇ ਉਹ ਸਰ ਜਦੋਂ ਦੂਜੀ ਟੀਮ ਨੇ ਜ਼ੋਰ ਲਾਇਆ, ਉਹ ਵਾ ਪ੍ਰੋਫੈਸ਼ਨਲ ਸੀਗੇ, ਉਹ ਮੈਂ ਤਾਂ ਘਾਹ ਨੂੰ ਫੜਾ ਕਿੱਥੇ ਹੱਥ ਪੈਣ ਦੇਣ।
ਹੂੰ। ਹੂੰ। <laughs> ਜੀ।
ਤਾਂ ਗੱਲ ਇਹ ਆ ਕਿ ਉਹ ਤਾਂ ਭਾਵੇਂ ਹੁਣ ਜੋ ਮਰਜ਼ੀ ਕਹੀ ਜਾਣ, ਅਖਬਾਰ ਵਾਲੇ ਜਾਂ ਚਰਚਾਵਾਂ ਜੋ ਮਰਜ਼ੀ ਹੈ, ਤਾਂ ਮਾਨ ਸਾਹਿਬ ਕੋਲ ਉੱਥੇ ਕਹਿਣ ਨੂੰ ਕੀ ਬਚੂਗਾ?
ਹੂੰ।
ਇਹੀ ਹੈ ਕਿ ਹਾਂ ਭਾਈ ਜੇ ਕੋਈ ਬਣਨਾ ਚਾਹੁੰਦਾ ਬਣ ਜਾਵੇ ਯਾਰ, ਛੱਡ ਕੇ ਅਸੀਂ ਪਾਸੇ ਹੋਵਾਂਗੇ।
ਹੂੰ। ਹੂੰ।
ਵੈਸੇ ਵੀ ਹੁਣ ਹੁਣ ਸਰ ਇਹ ਜਿਹੜੀ ਕਹਿ ਲਓ ਕਿ ਕੱਚ ਵਿਸ਼ੇ ਵਾਲੀ ਜ਼ਮੀਨ, ਇਹਦੇ ਤੇ ਕਿੰਨਾ ਕੁ ਚਿਰ ਨੱਚੋਗੇ?
ਬਿਲਕੁਲ।
ਜਿਵੇਂ ਉਹ ਬਸੰਤੀ ਨਾਚ ਉਹ ਦੇਖਿਆ ਨਾ ਸ਼ੋਲੇ ਫਿਲਮ ਦੇ ਵਿੱਚ, ਹਨਾ, ਨਾਚ ਬਸੰਤੀ ਨਾਚ ਜਬ ਤੱਕ ਤੂੰ ਨਾਚੇਗੀ, ਹੈ ਨਾ, ਤਾਂ ਉਹ ਮਾਹੌਲ ਹੁਣ ਕਦੋਂ ਕੁ ਤੱਕ ਬਸੰਤੀ ਨੱਚੂਗੀ ਜੀ?
ਹੂੰ। ਹੂੰ। ਦੇਖੀ ਦੇਖੀ ਬਿਲਕੁਲ, ਸਭ ਨੇ ਵੇਖੀ ਮਿੱਤਰਾਂ ਜੀ। ਹੂੰ।
ਠੀਕ ਹੈ ਨਾ, ਸਿਰ ਤੇ ਕੰਡਿਆਂ ਦਾ ਤਾਜ ਆ, ਪੈਰਾਂ 'ਚ ਕੱਚ ਵਿਛੇ ਆ ਜੀ, ਕਿੰਨਾ ਕੁ ਸਫ਼ਰ ਤੈਅ ਕਰੋਗੇ ਤੁਸੀਂ?
ਸੱਚਮੁੱਚ ਉਹ ਫਸਿਆ ਹੋਇਆ ਮੌਕਾ ਆਪਾਂ ਨੂੰ ਵੀ ਪਤਾ ਹੈ ਜੀ। ਹੂੰ।
ਤੇ ਮਾਨ ਸਾਹਿਬ ਵੀ ਸੋਚਦੇ ਹੋਣੇ ਆ, ਜਿੰਨਾ ਕੋਈ ਸ਼ਹਿਦ ਚੱਟ ਲਿਆ ਠੀਕ ਆ ਸੱਤਾ ਦਾ, ਹੁਣ ਤੇ ਸਗੋਂ ਚੰਗਾ ਜੇ ਕੋਈ ਆਊਗਾ ਹੋਰ,
ਜੀ। ਕੋਈ ਬਹਾਨਾ ਬਣੇ ਸਹੀ।
ਕੋਈ ਹੋਰ ਆਊਗਾ ਤੇ ਆਪੇ ਸੰਭਾਲੇ ਜੀ।
ਖੈਰ ਮਿੰਟੂ ਜੀ, ਮਾਨ ਸਾਹਿਬ ਦੀਆਂ ਕਾਫੀ ਗੱਲਾਂ ਹੋ ਗਈਆਂ ਨੇ ਤੇ ਬਾਕੀ ਵੇਖੋ ਹੁਣ ਮਾਨ ਸਾਹਿਬ ਆਉਣ ਵਾਲੇ ਟਾਈਮ 'ਚ ਕੀ ਕਰਦੇ ਆ, ਆਪਾਂ ਅਜੇ ਵੀ ਉਮੀਦ ਰੱਖਦੇ।
ਹਾਂਜੀ, ਗੱਲਾਂ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਕੋਈ ਗੱਲ ਹੁੰਦੀ ਹੈ।
ਜੀ ਜੀ ਜੀ। ਪਰ ਇਹ ਗੱਲਾਂ ਦੇ ਵਿੱਚ ਗੱਲਾਂ ਬਹੁਤ ਸੀ ਨਾ, ਤਾਂ ਕਰਕੇ ਅੱਜ ਆਪਾਂ ਕਾਫੀ ਲੰਬਾ ਸਮਾਂ ਮਾਨ ਸਾਹਿਬ ਨਾਲ ਹੀ ਗੱਲਾਂ ਕੀਤੀਆਂ ਨੇ। ਤੇ ਖੈਰ ਆਪਾਂ ਇਹ ਵੀ ਉਮੀਦ ਕਰਦੇ ਹਾਂ ਕਿ ਮਾਨ ਸਾਹਿਬ ਵੀ ਕੋਈ ਗੱਲ ਕਰਨ, ਕੰਮ ਕਰਨ, ਨਾਲ ਨਾਲ ਗੱਲਾਂ ਹੀ ਨਾ ਕਰਨ ਇਕੱਲੇ।
ਕੁਝ ਗੱਲਾਂ ਤੇਰੇ ਸ਼ਹਿਰ ਦੀਆਂ ਗੱਲਾਂ ਵਿੱਚ ਤੇਰਾ ਨਾਂ ਆਵੇ, ਠੀਕ ਹੈ ਨਾ ਜੀ।
ਜੀ। ਹੂੰ।
ਤਾਂ ਬਸ ਇਹੀ ਹੈ
ਆਪਾਂ ਤਾਂ ਕਿੰਨੇ ਸ਼ਹਿਰਾਂ ਦੇ ਨਾਂ ਲਏ ਤੇ ਸਾਰੇ ਸ਼ਹਿਰਾਂ 'ਚ ਮਾਨ ਸਾਹਿਬ ਦਾ ਨਾਂ ਲਿਆ ਵੇਖੋ।
ਨਾ, ਤਾਂ ਫਿਰ ਐਂ ਹੈ ਜੀ, ਉਹਨਾਂ ਨੇ ਨਾਮ ਅਸੀਂ ਤੇ ਆਪਦਾ ਬਣਾਇਆ ਨਾ। ਦੇਖੋ ਵੀਹ ਸਾਲ ਦੇ ਸੀ, ਉੱਨੀ ਸਾਲ ਦੇ ਜਦੋਂ ਤੋਂ ਹਿੱਟ ਹੋਏ ਨੇ, ਤੇ ਪੰਜਾਹ ਸਾਲ ਦੇ ਹੋ ਗਏ ਆ, ਹਾਲੇ ਹਿੱਟ ਚੱਲੀ ਜਾਂਦੇ ਆ ਜੀ।
ਜੀ। ਹੂੰ। ਨਾ ਹੀ ਬਣਾਈ ਜਾਂਦੇ ਅਜੇ।
ਹੁਣ ਥੋੜ੍ਹੀ ਜਿਹੀ ਕਹਿ ਲਓ ਕਿ ਮਾਰਕੀਟ ਜਿਹੜੀ ਆ ਡਾਊਨ ਹੋ ਰਹੀ ਆ।
ਜੀ ਜੀ ਜੀ। ਆ ਦੋਸਤੋ, ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ। ਇੱਕ ਮਿੱਤਰ ਵੀ ਕਹਿ ਰਹੇ ਸੀ ਵੀ ਭਾਈ ਵਨ ਕੇ ਦੇ ਨੇੜੇ ਆ, ਤੇ ਖੈਰ ਤੁਹਾਡੇ ਕੋਲ ਹੈ ਹਿਸਾਬ ਕਿਤਾਬ, ਇਹ ਤੁਸੀਂ ਜਿਵੇਂ ਕਰਨਾ ਕਰ ਲਓ।
ਜੇ ਕਰ ਦਿਓਗੇ ਸ਼ੇਅਰ ਤੇ ਬੜੀ ਸੋਹਣੀ ਗੱਲ ਹੈ। ਜਗਤਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਗ੍ਰੈਪੀ ਜੀ ਕਹਿ ਰਹੇ ਕਿ ਜਥੇਦਾਰ ਰਘਵੀਰ ਸਿੰਘ ਜੀ ਦਾ ਬਿਆਨ ਵੀ ਆਇਆ, ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਦੀ ਬਰਖਾਸਤੀ ਦੇ ਉੱਪਰ। ਖੈਰ ਉਹ ਵੀ ਚੱਲਦਾ ਅਜੇ ਮਸਲਾ ਚੱਲੀ ਜਾਂਦਾ ਹੈ, ਤੇ ਉਧਰੋਂ ਗਿਆਨੀ ਹਰਪ੍ਰੀਤ ਸਿੰਘ ਵੀ ਬਿਆਨਬਾਜ਼ੀ ਕਰ ਰਹੇ ਆ, ਉਹ ਵੀ ਚੱਲ ਰਹੇ ਆ, ਵੇਖੋ।
ਉਹ ਵੀ ਚੱਲੀ ਜਾਂਦੇ ਆ, ਚੱਲ ਸੋ ਚੱਲ ਹੀ ਆ ਕੰਮ ਸਾਰਾ।
ਹੂੰ ਜੀ ਜੀ
ਉਹ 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 ਵੀ ਕਾਪੀ ਪੇਸਟ ਹੀ ਚੇਪੀ ਜਾਂਦੇ ਆ।
ਹੂੰ
ਵੀ ਉਹ ਕਈ ਦਿਨ ਹੋ ਗਏ ਆ ਨਾ, ਇੱਕ ਸਵਾਲ ਚੁੱਕਿਆ ਗਿਆ ਕਿ ਬਈ ਅਠਾਰਾਂ ਲੱਖ ਵੋਟ ਪਈ ਹੈ ਤੇ ਅਕਾਲੀ ਜਿਹੜੇ ਆ ਪੈਂਤੀ ਲੱਖ ਮੈਂਬਰ ਭਰਤੀ ਕਰੀ ਬੈਠੇ ਆ, ਇਹ ਕਿੱਦਾਂ ਸੰਭਵ ਹੋ ਗਿਆ?
ਹੂੰ
ਉਹਨਾਂ ਨੇ ਵੀ ਜਦੋਂ ਬਈ ਦੇਖਿਆ ਕਿ ਹੁਣ ਮੈਂ ਵੀ ਆਜ਼ਾਦ ਹਾਂ, ਤਾਂ ਅੱਗੇ ਵੀ ਕਿਹਾ ਸੀਗਾ ਤੁਹਾਨੂੰ ਕਿ ਤੂੰ ਸੋਚਦੀ ਹੋਏਗੀ ਬਰਬਾਦ ਹੋ ਗਿਆ, ਤੂੰ ਕੀ ਜਾਣੇ ਕਿ ਪੰਛੀ ਆਜ਼ਾਦ ਹੋ ਗਿਆ।
ਹੂੰ ਹੂੰ
ਤਾਂ ਉਹ ਤਾਂ ਆਜ਼ਾਦ ਨੇ ਇਸ ਵੇਲੇ, ਤਾਂ ਉਹਨਾਂ ਨੇ ਫਿਰ ਉਸ ਚੀਜ਼ ਨੂੰ ਕੋਟ ਕਰਕੇ ਹਾਂਜੀ ਸਵਾਲ ਕੀਤੇ ਆ।
ਜੀ ਬਿਲਕੁਲ। ਲਗਭਗ ਉਵੇਂ ਹੀ ਕਿਹਾ ਕਿ ਅਠਾਰਾਂ ਲੱਖ ਵੋਟ ਪਈ ਹੈ, ਪੈਂਤੀ ਲੱਖ ਕਿਵੇਂ ਬਣ ਗਏ ਮੈਂਬਰ ਬਸ।
ਤੇ ਬਾਕੀ ਗਿਆਨੀ ਰਘਵੀਰ ਸਿੰਘ ਠੀਕ ਹੈ, ਠੀਕ ਹੈ, ਉਹ ਗਿਆਨੀ ਗੁਰਬਚਨ ਸਿੰਘ ਬੰਨ ਤੋਂ ਆਪਣੇ ਆਪ ਨੂੰ ਬਚਾ ਲੈਂਦੇ ਆ, ਪਰ ਜੇ ਗਿਆਨੀ ਹਰਪ੍ਰੀਤ ਸਿੰਘ ਨਾਲ ਇੰਨੀ ਨਜਾਇਜ਼ ਹੋਈ ਆ ਤਾਂ ਤੁਸੀਂ ਕੀ ਕਰਦੇ ਪਏ ਸੀ?
ਹੂੰ ਹੂੰ ਹੂੰ
ਕਿਉਂਕਿ ਨਜਾਇਜ਼ ਹੋਣ ਦੀ ਤਾਂ ਸਕ੍ਰਿਪਟ ਬਹੁਤ ਦਿਨਾਂ ਦੀ ਤਿਆਰ ਹੋ ਚੁੱਕੀ ਸੀਗੀ ਜੇ ਤੁਹਾਡੇ ਮੁਤਾਬਕ ਨਜਾਇਜ਼ ਹੋਈ ਆ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ
ਤੇ ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਤੇ ਉਹ ਕਦੇ ਨਜਾਇਜ਼ ਹੋ ਗਈ ਆ ਸਾਥੀ ਦੇ ਨਾਲ, ਐਦੋਂ ਵੱਧ ਕੁਝ ਹੋਵੇ ਹੀ ਨਾ।
ਹੂੰ ਇਹ ਤੋਂ ਵੱਧ ਨਜਾਇਜ਼ ਫਿਰ ਗੱਲ ਕੀ ਹੋਊ?
ਤੇ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਨਹੀਂ?
ਹੂੰ ਜੀ
ਤੁਸੀਂ ਆਪ ਵਿਦੇਸ਼ ਦੇ ਵਿੱਚ ਬੈਠੇ ਹੋ, ਦੌਰਾ ਵੀ ਐਕਸਟੈਂਡ ਹੋ ਗਿਆ ਜੀ, ਤੁਹਾਡੀ ਇੱਥੋਂ ਵਾਲੀ ਮੀਟਿੰਗ ਮੁਲਤਵੀ ਹੋ ਗਈ ਤੇ ਫੌਰੀ ਤੌਰ ਤੇ ਤੁਸੀਂ ਬਾਹਰ ਚਲੇ ਗਏ।
ਹੂੰ
ਸਭ ਕਈ ਸਵਾਲ ਨੇ।
ਜੀ ਬਿਲਕੁਲ, ਮਗਰੋਂ ਮਗਰੋਂ ਫੈਸਲੇ ਆ ਰਹੇ ਨੇ, ਸਹੀ ਗੱਲ ਹੈ।
ਚਲੋ ਧਾਰਮਿਕ ਸ਼ਖਸੀਅਤ ਹੈ, ਹਾਂਜੀ ਠੀਕ ਹੈ ਨਾ। ਸੋ ਗੱਲ ਇਹ ਆ ਕਿ ਐਡੇ ਵੱਡੇ ਫਿਰ ਦੋਸ਼ ਲੱਗੇ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ।
ਹੂੰ
ਔਰਤ ਦੀ ਵਿਦੇਸ਼ ਯਾਤਰਾ ਵਾਲੀ ਗੱਲ ਕਿੱਡੀ ਵੱਡੀ ਅਸੀਂ ਪਿਛਲੇ
ਜੀ ਜੀ ਬਿਲਕੁਲ।